ਕੁਝ ਦਿਨ ਪਹਿਲੋਂ ਪੰਜਾਬ ਤੇ ਹਰਿਆਣਾ ਹਾਈਕੋਰਟ ਨੇ ਡਰੱਗਜ਼ ਦੇ ਮਸਲੇ ਤੇ ਪੰਜਾਬ ਸਰਕਾਰ ਨੂੰ ਬੜੀ ਤਕੜੀ ਫਟਕਾਰ ਲਗਾਈ ਹੈ, ਖਾਸ ਕਰਕੇ ਪੁਲਿਸ ਨੂੰ। ਹਾਈਕੋਰਟ ਨੇ ਕਿਹਾ ਹੈ ਕਿ ਇਸ ਅਹਿਮ ਮਸਲੇ ਤੇ ਜਿਸ ਤਰੀਕੇ ਨਾਲ ਪੰਜਾਬ ਪੁਲਿਸ ਨੇ ਜਾਂਚ ਕੀਤੀ ਹੈ, ਉਸ ਤੋਂ ਜਾਪਦਾ ਹੈ ਕਿ ਉਸਨੇ ਆਧੁਨਿਕ ਤੌਰ ਤਰੀਕਿਆਂ ਦਾ ਇਸਤੇਮਾਲ ਨਹੀਂ ਕੀਤਾ। ਹਾਈਕੋਰਟ ਨੇ ਇਹ ਵੀ ਟਿੱਪਣੀ ਕੀਤੀ ਕਿ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਵੀ ਇਸ ਮਹੱਤਵਪੂਰਨ ਮਸਲੇ ਤੇ ਅਣਗਹਿਲੀ ਵਰਤੀ ਹੈ। ਸ਼ਾਇਦ ਇਸੇ ਕਰਕੇ ਹੀ ਡਰੱਗਜ਼ ਦੇ ਖਿਲਾਫ ਮੁਹਿੰਮ ਵਿੱਚ ਪਹਿਲੇ ਛੇ ਮਹੀਨੇ ਤਾਂ ਕਾਫੀ ਫੁਰਤੀ ਵਰਤੀ ਗਈ, ਪਰ ਪਿਛਲੇ ਕੁਝ ਮਹੀਨਿਆਂ ਤੋਂ ਤਸਕਰੀ ਕਰਨ ਵਾਲੇ ਲੋਕਾਂ ਨੂੰ ਹਿਰਾਸਤ ਵਿੱਚ ਲੈਣ ਲਈ ਕੋਈ ਪੁਖਤਾ ਕਦਮ ਨਹੀਂ ਚੁੱਕੇ ਗਏ। ਜਸਟਿਸ ਸੂਰਿਆਕਾਂਤ ਨੇ ਕਿਹਾ ਕਿ ਇਹੋ ਜਿਹੇ ਮਸਲੇ ਤੇ ਸਿਰਫ ਇਹ ਦਾਅਵਾ ਕਰਨਾ ਕਿ ਇੰਨੇ ਕਰੋੜ ਦਾ ਡਰੱਗਜ਼ ਫੜ ਲਏ ਨੇ ਜਾਂ ਦੋਸ਼ੀਆਂ ਨੂੰ ਪੇਸ਼ ਕਰਨਾ ਬਹੁਤ ਨਹੀਂ ਹੈ। ਜਾਂਚ ਨੂੰ ਸਿਰੇ ਚੜਾਉਣ ਵਾਸਤੇ ਸਹੀ ਤਫਤੀਸ਼ ਦੀ ਲੋੜ ਹੈ। ਇਹ ਟਿੱਪਣੀ ਕਰਦੇ ਹੋਏ ਜੱਜ ਸਾਹਿਬਾਨ ਨੇ ਇੱਕ ਉੱਚ ਅਧਿਕਾਰੀਆਂ ਦੀ ਤਿੰਨ ਮੈਂਬਰੀ ਕਮੇਟੀ ਦੇ ਗਠਨ ਦਾ ਐਲਾਨ ਕੀਤਾ। ਇਹ ਕਮੇਟੀ ਇਸ ਮਸਲੇ ਦੀ ਜਾਂਚ ਉੱਤੇ ਨਿਗਰਾਨੀ ਰੱਖੇਗੀ। ਹਾਈਕੋਰਟ ਹਾਈਕੋਰਟ ਵੱਲੋਂ ਇਹ ਟਿੱਪਣੀ ਅਤੇ ਫਟਕਾਰ ਸ਼ਲਾਘਾਯੋਗ ਹੈ, ਪਰ ਅਫਸੋਸ ਹੈ ਕਿ ਹਾਈਕੋਰਟ ਨੇ ਇੰਨੇ ਅਹਿਮ ਮਸਲੇ ਤੇ C B I ਜਾਂਚ ਦੇ ਹੁਕਮ ਨਹੀਂ ਦਿੱਤੇ। ਇਸ ਮਸਲੇ ਦੀ ਜਾਂਚ C B I ਵੱਲੋਂ ਇਸ ਕਰਕੇ ਹੋਣੀ ਜ਼ਰੂਰੀ ਹੈ ਕਿਉਂਕਿ ਇਸ ਵਿੱਚ ਬੜੇ ਵੱਡੇ ਸਿਆਸੀ ਅਤੇ ਰਸੂਖ ਵਾਲੇ ਲੀਡਰਾਂ ਦੇ ਨਾਮ ਹੀ ਵੱਜ ਰਹੇ ਨੇ। ਇਹਨਾਂ 'ਚ ਸਰਵਨ ਸਿੰਘ ਫਿਲੌਰ ਅਤੇ ਬਿਕਰਮ ਸਿੰਘ ਮਜੀਠੀਆ ਦੇ ਨਾਮ ਵੀ ਸ਼ਾਮਲ ਨੇ। ਜ਼ਾਹਿਰ ਹੈ ਕਿ ਇਹਨਾਂ ਮੰਤਰੀਆਂ ਦੀ ਮਿਲੀ ਭੁਗਤ ਦੀ ਜਾਂਚ ਪੰਜਾਬ ਪੁਲਿਸ ਕਰਨ ਤੋਂ ਅਸਮਰਥ ਹੈ। ਹਾਲੇ ਵੀ ਸਮਾਂ ਹੈ ਕਿ ਇਹ ਜਾਂਚ C B I ਨੂੰ ਸੌਂਪ ਦਿੱਤੀ ਜਾਵੇ।